ਪਿਛਲੇ ਸੂਏ ਕਿੰਨਾ ਦਿੱਤਾ ਸਹੀ?
ਦੁੱਧ ਇਹਨੇ ਬਾਈ ਆਪਣੇ ਕੋਲ 17 ਲੀਟਰ ਪੂਰਾ ਦਿੱਤਾ ਗਾ।
ਅੱਛਾ।
ਹਾਂ।
ਤੇ ਜੇ ਐਤਕੀ ਕੋਈ ਕਹਦੇ ਬਈ ਅਸੀਂ 17 ਦੀ ਓਟ ਤੇ ਤੇਰੇ ਤੋਂ ਲੈ ਤਾਂ ਲੈਨੇ ਆ, ਸਾਡੇ ਜੇ ਅਗਲੇ ਦੇ ਘਰੇ ਨਾ ਦਿੱਤਾ?
ਚਵਾ ਕੇ ਦੇ ਦਾਂਗੇ ਬਾਈ ਆਪਾਂ।
ਅੱਛਾ, ਜੇ ਸੂੰਦੀ ਆ?
ਹਾਂ, ਚਵਾ ਕੇ।
ਘਰੋਂ ਉਹ ਜਿਹਾ ਚਵਾ ਕੇ ਵੀ ਦੇ ਦਾਂਗੇ।
ਹਾਂ ਹਾਂ, ਚਵਾ ਕੇ ਦੇ ਦਾਂਗੇ।
ਦੇਖੋ ਦੋਸਤੋ, ਬਾਈ ਕਹਿੰਦਾ ਜੇ ਘਰੇ ਆਪਣੇ ਮੱਝ ਸੂ ਪਈ, ਕਿਸੇ ਨੇ ਸਾਈ ਬਿਆਨਾ ਕਰਨਾ ਪੱਕਾ ਕਰ ਲੇ, 17 ਕਿੱਲੋ ਆਪਾਂ ਚਵਾ ਕੇ ਵੀ ਦੇ ਦਾਂਗੇ। ਹਾਂਜੀ ਬਾਈ ਜੀ, Ronak-Dairy ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਭਿੰਦਰ ਦੇ ਘਰੋਂ ਬਣਾ ਰਿਹਾ। ਪਿੰਡ ਆ ਗਿਆ ਦੋਸਤੋ ਰਾਏਪੁਰ। ਰਾਏਪੁਰ ਤੇ ਮਾਖਾ ਦੋਸਤੋ ਇਕੱਠੇ ਇਕੱਠੇ ਪਿੰਡ ਆ ਇਹ, ਜ਼ਿਲ੍ਹੇ ਮਾਨਸੇ ਦਾ ਪਿੰਡ ਆ। ਬਿਲਕੁਲ ਇੱਕ ਘਰੇਲੂ ਘਰ ਚੋਂ ਚੰਗੇ ਦੁੱਧ ਵਾਲੀ ਦੋਸਤੋ ਤੁਹਾਨੂੰ ਆਪਾਂ ਮੱਝ ਦਿਖਾਵਾਂਗੇ। ਕਿੰਨੇ ਕੁ ਦਿਨ ਇਹਦੇ ਸੂਣ ਦੇ ਪਏ ਆ, ਕਿੰਨਾ ਕੁ ਇਹਦਾ ਪਿਛਲੇ ਸੂਏ ਦਾ ਦੁੱਧ ਸੀ ਬਾਈ, ਸਾਰੀ ਇਨਫੋਰਮੇਸ਼ਨ ਆਪਾਂ ਬਾਈ ਭਿੰਦਰ ਤੋਂ ਲਵਾਂਗੇ। ਨੰਬਰ ਆ ਬਾਈ ਦਾ ਔਨ ਸਕਰੀਨ ਵੀਡੀਓ ਦੇ ਹੇਠਾਂ ਦੋਸਤੋ ਚੱਲੀ ਜਾਂਦਾ। ਆਜੋ ਆਪਾਂ ਬਾਈ ਨਾਲ ਹੀ ਗੱਲਬਾਤ ਕਰਦੇ ਆਂ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 17 ਤਰੀਕ, ਪਹਿਲਾ ਮਹੀਨਾ ਤੇ 2026। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਪਿੰਡ ਭਿੰਦਰਾ ਆਪਣਾ ਕਿਹੜਾ?
ਰਾਏਪੁਰ ਜੀ।
ਰਾਏਪੁਰ ਨਾਲ ਨਾਲ ਕਿਹੜੇ ਪਿੰਡ ਆ ਬਾਈ?
ਆਪਣੇ ਨਾਲ ਰਹਿੰਦਾ ਰਾਏਪੁਰ ਦੇ ਨਾਲ ਮਾਖਾ ਜੀ।
ਹਾਂਜੀ।
ਛਾਪੇ ਵਾਲੀ ਰਹਿ ਜਾਂਦੀ ਜੀ।
ਠੀਕ ਆ।
ਇੱਧਰ ਝੀਰਾਂ ਵਾਲੀ ਰਹਿ ਜਾਂਦਾ ਜੀ, ਇੱਧਰ ਬਹਿਣੀ ਵਾਲਾ।
ਠੀਕ ਆ ਬਾਈ, ਠੀਕ ਆ। ਚਾਰੇ ਪਿੰਡਾਂ ਦੇ ਸੈਂਟਰ 'ਚ ਆਪਣਾ ਪਿੰਡ ਆ।
ਹਾਂਜੀ।
ਠੀਕ ਆ। ਭਿੰਦਰ ਵੀਰੇ, ਇਹ ਕਿੰਨਵਾਂ ਸੂਆ ਮੱਝ ਆ?
ਇਹ ਚੌਥੇ ਸੂਏ ਆ ਬਾਈ।
ਚੌਥਾ ਸੂਆ, ਘਰੂ ਆਪਣੀ?
ਹਾਂ, ਘਰ ਦੀ ਆ ਬਾਈ। ਉਹ ਕੱਟੀ
ਬਾਈ ਬਣੇ ਸਹੀ ਸਹੀ ਜੀ ਗੱਲ ਕਰੀ, ਜਿੰਨੀ ਤੇ ਖਰਾ ਜਾ ਉਤਰ ਜੇ। ਦੁੱਧ ਜਿਹੜਾ ਪਿਛਲੇ ਸੂਏ ਕਿੰਨਾ ਦਿੱਤਾ ਸਹੀ?
ਦੁੱਧ ਇਹਨੇ ਬਾਈ ਆਪਣੇ ਕੋਲ 17 ਲੀਟਰ ਪੂਰਾ ਦਿੱਤਾ ਗਾ।
ਅੱਛਾ।
ਹਾਂ।
ਤੇ ਜੇ ਐਤਕੀ ਕੋਈ ਕਹਦੇ ਬਈ ਅਸੀਂ 17 ਦੀ ਓਟ ਤੇ ਤੇਰੇ ਤੋਂ ਲੈ ਤਾਂ ਲੈਨੇ ਆ, ਸਾਡੇ ਜੇ ਅਗਲੇ ਦੇ ਘਰੇ ਨਾ ਦਿੱਤਾ?
ਚਵਾ ਕੇ ਦੇ ਦਾਂਗੇ ਬਾਈ ਆਪਾਂ।
ਅੱਛਾ, ਜੇ ਸੂੰਦੀ ਆ?
ਹਾਂ, ਚਵਾ ਕੇ।
ਘਰੋਂ ਉਹ ਜਿਹਾ ਚਵਾ ਕੇ ਵੀ ਦੇ ਦਾਂਗੇ।
ਹਾਂ ਹਾਂ, ਚਵਾ ਕੇ ਦੇ ਦਾਂਗੇ।
ਦੇਖੋ ਦੋਸਤੋ, ਬਾਈ ਕਹਿੰਦਾ ਜੇ ਘਰੇ ਆਪਣੇ ਮੱਝ ਸੂ ਪਈ, ਕਿਸੇ ਨੇ ਸਾਈ ਬਿਆਨਾ ਕਰਨਾ ਪੱਕਾ ਕਰ ਲੇ, 17 ਕਿੱਲੋ ਆਪਾਂ ਚਵਾ ਕੇ ਵੀ ਦੇ ਦਾਂਗੇ। ਇਹ ਉੱਤੇ ਹੋਰ ਕੋਈ ਵੀ ਬੰਦਾ ਗਾਰੰਟੀ ਵੀ ਨਹੀਂ ਲੈ ਸਕਦਾ। ਇਹਦੀ ਆਹ ਪਿਛਲੇ ਸੂਏ ਦੀ ਝੋਟੀ ਇੱਧਰ ਖੜੀ ਆ ਬਾਈ ਘਰ ਦੇ ਜਾਨਵਰ ਆ, ਕੋਈ ਐਂ ਤਾਂ ਹੈ ਨਹੀਂ ਵਪਾਰ ਦਾ ਕੰਮ ਆ।
ਉਹ ਖੜੀ।
ਬੰਦੇ ਨੇ ਜਦੋਂ ਚੋਈ ਹੋਵੇ ਤਾਂ ਫੇਰ ਹੀ ਬੰਦਾ ਗਾਰੰਟੀ ਓਟ ਲੈਂਦਾ ਹਨਾ। ਚੌਥਾ ਸੂਆ ਸੂੰਦੀ ਆ?
ਹਾਂਜੀ, ਚੌਥਾ ਜੀ।
ਕਿੰਨੀ ਤਰੀਕ ਨੂੰ ਦਿਨ ਪੂਰੇ ਆ?
ਇਹਦੇ ਜੀ ਆਪਣਾ 15 ਤਰੀਕ ਨੂੰ ਦਿਨ ਪੂਰੇ ਜੀ।
15
ਆ ਜਿਹੜੀ ਲੰਘ ਗਈ।
15 ਤਰੀਕ ਦੇ ਇਹਦੇ ਦਿਨ ਪੂਰੇ।
ਇਹ 10 ਦਿਨ ਉੱਤੇ ਲੈਂਦੀ ਹੈ ਜੀ।
ਉੱਪਰ ਦੀ ਚੱਲੀ ਜਾਂਦੀ ਆ ਹੁਣ।
ਹਾਂ, ਉੱਪਰ ਲੈਂਦੀ।
ਠੀਕ ਆ, ਠੀਕ ਆ। 10 ਦਿਨ ਬਾਈ ਕਹਿੰਦਾ ਤਕਰੀਬਨ ਉੱਤੋਂ ਦੀ ਦੋਸਤੋ ਇਹ ਲੈ ਜਾਂਦੀ ਆ।
ਹਾਂ ਹਾਂ।
ਅੱਜ 17 ਹੋ ਗਈ, ਤਕਰੀਬਨ ਹਜੇ ਹਫ਼ਤਾ ਲੈ ਜੂ ਹਨਾ?
ਹਾਂ, ਲੈ ਜੂ ਮੋੜ।
ਬਾਕੀ ਦੋਸਤੋ ਖੋਲ ਕੇ ਤੁਹਾਨੂੰ ਤੋਰ ਕੇ ਦਿਖਾ ਦਿੰਨਾ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਭਿੰਦਰ ਬਾਈ ਖੋਲ ਲੈ ਇੱਧਰ, ਆਪਾਂ ਵਿਹੜੇ 'ਚ ਹੀ ਤੋਰ ਦਿੰਨੇ ਆ। ਵਧੀਆ ਦੋਸਤੋ ਵਜਨ ਚ ਆ ਮੱਝ, ਕੱਦ ਆਪਾਂ ਦਰਮਿਆਨੇ ਦੀ ਕਹਿ ਸਕਦੇ ਆ, ਨਾ ਬਾਹਲੀ ਵੱਡੀ ਤੇ ਨਾ ਜ਼ਿਆਦਾ ਛੋਟੀ ਜੀ ਆ। ਦਰਮਿਆਨੇ ਕੱਦ ਚ ਆ, ਕੁੰਡੇ ਸਿੰਗਾਂ ਚ ਆ, ਵਜਨ ਦੀ ਭਾਰੀ ਆ ਦੋਸਤੋ। ਆਹ ਦੇਖੋ। ਤੇ ਗੱਭਣ ਫਿਰ ਭਿੰਦਰਾ ਬਾਈ ਇਹ?
ਇਹ ਆਪਾਂ ਬਾਈ ਸਰਕਾਰੀ ਟੀਕੇ ਕਰਾਇਆ ਸੀਗਾ ਆਪਣਾ।
ਪਿੰਡ, ਅੱਛਾ, ਸਰਕਾਰੀ ਡਾਕਟਰ ਤੋਂ ਹੈ।
ਹਾਂ।
ਕੋਈ ਨਾ, ਕੋਈ ਨਾ, ਟਿਕਾ ਨਾ ਬਾਈ, ਟਿਕਾ ਨਾ। ਆਹ ਦੇਖੋ ਦੋਸਤੋ, ਮੇਰੇ ਤੋਂ ਥੋੜਾ ਜਿਹਾ ਬਾਹਲਾ ਡਰਦੀ ਆ। ਦੁੱਧ ਨੂੰ ਬਾਈ ਕਹਿੰਦਾ ਜਮਾ ਐਨ ਖਰੀ ਆ, ਆਪਾਂ ਗਾਰੰਟੀ ਲੈ ਲਾਂਗੇ 17 ਲੀਟਰ ਦੀ। ਜਿਹੜੇ ਵੀ ਭਰਾ ਨੇ ਸਾਈ ਬਿਆਨਾ ਕਰਨਾ। ਹੋਰ ਘੁਮਾ ਲਾ ਬਾਈ, ਇੱਕ ਗੇੜਾ ਦਵਾ ਲਾ। ਆਹ ਦੇਖੋ ਵੀਰੇ, ਬਾਕੀ ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਉਂਦੀ ਆ, ਕੋਲੇ ਆ ਜਾਓ ਬਾਈ, ਆਪਦੀ ਤਸੱਲੀ ਕਰਕੇ ਚਾਰੇ ਪੱਖਾਂ ਤੋਂ ਫਿਰ ਤੁਸੀਂ ਮਾਲਕ ਨਾਲ ਸੌਦਾ ਕਰ ਸਕਦੇ ਹੋ। ਨੰਬਰ ਬਾਈ ਦਾ ਔਨ ਸਕਰੀਨ ਆ। ਰਾਏਪੁਰ ਮਾਖਾ ਨਾਲ ਬਾਈ ਨੇ ਪਿੰਡ ਦੱਸਤੇ ਆਪਦੇ ਹਨਾ।
ਤੇ ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਾਉਣੀ ਹੈ, ਮੇਰਾ ਨੰਬਰ ਲਿਖ ਲਓ ਬਾਈ, 7529000631। ਇੱਕ ਗੇੜਾ ਜਿਹਾ ਦਵਾ ਕੇ ਹੋਰ ਬਾਈ ਲਿਆ ਇੱਧਰ ਹੀ, ਉਧਰ ਨੂੰ ਘੁਮਾ ਲਾ ਬਾਈ। ਆ ਲੈ ਬਾਈ, ਕਰ ਲਓ ਚੈੱਕ। ਵਜਨ ਚ ਆ ਦੋਸਤੋ ਪੂਰੇ ਫੁੱਲ ਚ ਮੱਝ। ਸੂਣ ਦੇ ਬਾਈ ਕਹਿੰਦਾ ਇਹ ਹਰ ਸੂਏ ਹੀ 10 ਕੁ ਦਿਨ ਉੱਤੋਂ ਦੀ ਲੈਂਦੀ ਲੈਂਦੀ ਆ। ਆਹ ਦੇਖ ਲਓ, ਚੌਥਾ ਸੂਆ ਸੂੰਦੀ ਆ ਹੁਣ?
ਹਾਂ ਹਾਂ ਬਈ, ਚੌਥਾ।
ਚੌਥਾ ਸੂਆ ਸੂ ਗਈ ਐਤਕੀ। ਲਿਆ ਵੀਰੇ, ਲਿਆ, ਉਰੇ ਲਿਆ। ਆਹ ਦੇਖੋ ਦੋਸਤੋ, ਹਾਂ, ਬਾਕੀ ਬਾਈ ਕਹਿੰਦਾ ਜਮਾ ਜਦੋਂ ਐਨ ਵੱਟ ਕਰਦੀ ਆ ਉਦੋਂ ਪੂਰੀ ਸੋਹਣੀ ਬਣ ਜਾਂਦੀ ਆ।
ਇਹ ਬਣੂ ਦਾ ਬਾਹਲਾ ਯਾਰ ਇਹ।
ਤੇ ਭਿੰਦਰ ਬਾਈ, ਭਾਅ ਦਾ ਕਿਵੇਂ ਕਰੇਗਾ ਫਿਰ?
ਭਾਅ ਬਾਈ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਕਰੇਗਾ?
ਹਾਂ।
ਕੋਈ ਐਡ ਗਾਏ ਦੇ ਦੇ ਵੀ ਇਹਦੇ ਚੋਂ ਮਾੜਾ ਮੋਟਾ ਜਿਹੜੇ ਚੋਂ ਰਿਆਇਤ ਜੀ ਵੀ ਕਰਦੇ ਵੀ ਇੰਨਾ ਕੁ ਭਾਈ ਅਸੀਂ ਮੰਗਦੇ ਆ। ਤੇਰੀ ਮਿਹਨਤ ਆ ਬਾਈ, ਮੰਗਣਾ ਹੀ ਆ, ਹੱਕ ਆ ਯਾਰ, ਉਹ ਤਾਂ ਕੋਈ ਚੱਕਰ ਨਹੀਂ। ਵੀ ਬਸ ਉਹੋ ਜਿਹੇ ਹਿਸਾਬ ਨਾਲ ਦੱਸ ਦੇ, ਕੋਈ ਗੱਲ ਨਹੀਂ। ਫੋਨ ਤੇ ਫਿਰ।
ਮੁੱਲ ਦਾ ਬਾਈ 2 ਕਰਦੇ ਆ।
ਪੂਰਾ 2 ਲੱਖ?
ਹਾਂ।
ਠੀਕ ਆ।
ਬਾਕੀ ਫੋਨ ਤੇ ਹੋ ਜਾਊਗਾ।
ਉਹ ਬਾਕੀ ਜਿੱਥੇ ਦੋ ਭਰਾਵਾਂ ਚ ਤੁਹਾਡਾ ਹੁੰਦਾ ਹਨਾ।
ਹਾਂ ਹਾਂ।
2 ਲੱਖ ਬਾਈ ਨੇ ਦੋਸਤੋ ਡਿਮਾਂਡ ਰੱਖੀ ਆ। ਮੁੱਲ ਦੋਸਤੋ
ਬਾਕੀ ਬਾਈ ਕੁਸੀ ਪਾ ਦੇ, ਫੀਡ ਕਿਹੜੀ ਮਰਜ਼ੀ ਪਾ ਦੇ।
ਖਾਣ ਖੂਣ ਨੂੰ ਹਾਂ।
ਜਮਾਂ ਬੜੇਵਿਆਂ ਦੀ ਪਾ ਦੇ, ਸਰੋਂ ਦੀ ਖਲ ਪਾ ਦੇ, ਕਾਰਗਿਲ ਪਾ ਦੇ, ਸੀਸ ਪਾ ਦੇ, ਚਾਰ ਜਿੰਨਾ ਮਰਜ਼ੀ ਪਾ ਦੇ।
ਖਾਣ ਨੂੰ ਬਾਹਲੀ ਖੁੱਲੀ ਆ।
ਜਮਾਂ ਖੁੱਲੀ ਹੈ।
ਜਿਹੜਾ ਪਸ਼ੂ ਦੋਸਤੋ ਖਾਊਗਾ ਤਾਂ ਫਿਰ ਦੁੱਧ ਵੀ ਵੀਰੇ ਉਹੀ ਦਿੰਦਾਗਾ। ਨੰਬਰ ਬਾਈ ਦਾ ਹੇਠਾਂ, ਸੋ ਜਿਹੜੇ ਵੀ ਭਰਾ ਨੂੰ ਫਿੱਟ ਆਊ ਦੋਸਤੋ ਕਰ ਲਿਓ ਸੰਪਰਕ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।